ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਪੰਜਾਬ ਵਿੱਚ ਭੀਖ ਮੰਗਣ ਵਾਲਿਆਂ ਦੀ ਖੈਰ ਨਹੀਂ, ਕਿਉਂਕਿ ਮਾਨ ਸਰਕਾਰ ਵੱਲੋਂ ਇੱਕ ਨਵਾਂ ਐਲਾਨ ਜਾਰੀ ਕਰ ਦਿੱਤਾ ਗਿਆ ਹੈ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਹੁਣ ਪਹਿਲਾ ਜਿਹੜਾ ਐਕਸ਼ਨ ਆ ਉਹ ਦੇਖਣ ਨੂੰ ਮਿਲਿਆ, ਕਿਉਂਕਿ ਭੀਖ ਮੰਗਣ ਵਾਲਿਆਂ ਦੀ ਖੈਰ ਨਹੀਂ, ਭਿਖਾਰੀਆਂ ਦੇ ਉੱਤੇ ਵੀ ਮਾਮਲੇ ਦਰਜ ਕੀਤੇ ਜਾ ਰਹੇ ਨੇ। ਅੰਮ੍ਰਿਤਸਰ ਦੇ ਰਣਜੀਤ ਸਟਰੀਟ ਵਿੱਚ ਬਣੇ ਥਾਣੇ ਦੇ ਵਿੱਚ ਇੱਕ ਭਿਖਾਰਨ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ, ਕਿਉਂਕਿ ਇਸ ਦੀ ਜਾਣਕਾਰੀ ਦਿੰਦੇ ਹੋਏ ਐਸਐਚਓ ਦਾ ਕਹਿਣਾ ਹੈ ਕਿ ਇਸ ਦੀ ਸ਼ਿਕਾਇਤ ਡੀਸੀ ਦਫ਼ਤਰ ਦੇ ਵਿੱਚ ਹੋਈ ਸੀ, ਜਿਸ ਦੇ ਬਿਹਾਫ ਉੱਤੇ ਉਹਨਾਂ ਵੱਲੋਂ ਇਹ ਮਾਮਲਾ ਦਰਜ ਕੀਤਾ ਗਿਆ ਹੈ ਤੇ ਉਸ ਦੇ ਨਾਲ ਬੱਚੇ ਵੀ ਸਨ। ਇਸ ਮਾਮਲੇ ਨੂੰ ਜਾਂਚ ਕਰਕੇ ਹੀ ਪਤਾ ਲੱਗੇਗਾ ਕਿ ਬੱਚੇ ਉਸਦੇ ਹੈ ਜਾਂ ਕਿਸੇ ਹੋਰ ਦੇ, ਜਾਂ ਉਹਨਾਂ ਨੂੰ ਭੀਖ ਮੰਗਣ ਲਈ ਹੋਰ ਤਰੀਕੇ ਨਾਲ ਲਿਆਂਦਾ ਗਿਆ ਹੈ। ਇਸ ਮਾਮਲੇ ਦੇ ਵਿੱਚ ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ।
ਸਾਡੇ ਕੋਲ ਨਾ ਇੱਕ ਕੰਪਲੇਨ ਆਈ ਸੀਗੀ ਡੀਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ, ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ। ਉਸ ਕੰਪਲੇਨ ਦੇ ਵਿਭਾਗ ਤੇ ਆਪਾਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਇੱਕ ਲੇਡੀਜ਼ ਹੈ, ਉਹਦੇ ਖਿਲਾਫ, ਜੋ ਕਿ ਇੱਥੇ ਆ ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਵਾ ਉਹਨਾਂ ਕੋਲ ਭੀਖ ਮੰਗਦੀ, ਨਾਲ ਬੱਚਿਆਂ ਨੂੰ ਅੱਗੇ ਕਰਕੇ ਉਹ ਮੰਗ- ਅ, ਭੀਖ ਮੰਗਦੀ ਸੀ।
ਤੇ ਸਰ, ਅਕਸਰ ਹੀ ਦੇਖਿਆ ਜਾਂਦਾ ਰੋਡਾਂ ਤੇ ਬੱਚਿਆਂ ਨੂੰ ਜ਼ਿਆਦਾ ਉਹ ਕਰਦੇ ਆ, ਅਹ ਪੁਲਿਸ ਪਾਰਟੀ ਵੱਲੋਂ ਹੋਰ ਸਟ੍ਰਿਕਟ ਮਾਮਲਾ ਲਿਆ ਜਾਏਗਾ?
ਇਹ ਬਿਲਕੁਲ ਜੀ, ਹੁਣ ਅ, ਜਿਵੇਂ ਕਿ ਸਰਕਾਰ ਇਹਦੇ ਵਿੱਚ ਕੰਮ ਕਰ ਰਹੀ ਹੈ, ਡੀਸੀ ਆਫਿਸ ਵੱਲੋਂ ਵੀ ਇਹਦੇ ਖਿਲਾਫ ਸਾਨੂੰ ਕੰਪਲੇਂਟਸ ਜਿਹੜੀਆਂ ਵੀ ਜੋ ਵੀ ਆਉਂਦੀਆਂ ਵਾ ਉਹ ਸਾਡੇ ਧਿਆਨ 'ਚ ਜਾਂ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ, ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ, ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ। ਉਸ ਦੇ ਰਿਗਾਰਡਿੰਗ ਆਪਾਂ ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ, ਚਾਈਲਡ ਲੇਬਰ।
ਸਰ, ਕਿਹੜੀ ਲੇਡੀ ਫੜੀ, ਉਹ ਤੇ ਕੀ ਕਾਰਵਾਈ ਹੋਈ, ਕਿਹੜਾ
ਉਹਦੇ ਪਰਚਾ ਦਿੱਤਾ ਜੀ ਆਪਾਂ ਜਿਹੜੀ ਹੈਗੀ ਹੈ।
ਅਰੈਸਟ ਹੋ ਗਈ?
ਬਿਲਕੁਲ।
ਸਰ, ਪਹਿਲਾ ਮਾ- ਇਹ ਪਰਚਾ ਹੋਇਆ ਜੀ?
ਜੀ, ਬਿਲਕੁਲ।
ਹੁਣ ਅੱਗੋਂ ਵੀ ਇਸ ਤਰ੍ਹਾਂ ਦੇ ਜਾਰੀ ਰਹਿਣਗੇ ਜੀ?
ਬਿਲਕੁਲ ਜੀ।
ਇਹ ਪਹਿਲਕਦਮੀ ਪੰਜਾਬ ਸਰਕਾਰ ਵੱਲੋਂ ਸਲਾਹੁਣਯੋਗ ਹੈ, ਕਿਉਂਕਿ ਇਹ ਭਿਖਾਰੀਆਂ ਤੇ ਮਾਮਲਾ ਦਰਜ ਕਰਨਾ ਹੀ ਮਕਸਦ ਨਹੀਂ, ਬਲਕਿ ਮਾਫੀਆ ਦੇ ਉੱਤੇ ਨਕੇਲ ਪਾਉਣਾ ਹੈ ਜੋ ਜਵਾਕਾਂ ਨੂੰ ਅਗਵਾ ਕਰਦਾ ਹੈ।।